ਨਕੋਦਰ ਚੋਰਾਂ ਦੇ ਹਵਾਲੇ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਲਗਾਤਾਰ ਨਕੋਦਰ ਦੇ ਵਿੱਚ ਕਿਸੇ ਨਾ ਕਿਸੇ ਘਰ ਨੂੰ, ਕਿਸੇ ਨੂੰ ਕੋਠੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਚੋਰਾਂ ਵੱਲੋਂ। ਆਏ ਦਿਨ ਹੀ ਚੋਰਾਂ ਵੱਲੋਂ ਕਿਸੇ ਦਾ ਮੋਟਰਸਾਈਕਲ, ਕਿਸੇ ਨਾਲ ਲੁੱਟ ਖੋਹ, ਇਸ ਤਰ੍ਹਾਂ ਦੀਆਂ ਵਾਰਦਾਤਾਂ ਨਕੋਦਰ ਦੇ ਵਿੱਚ ਵੱਧਦੀਆਂ ਹੀ ਜਾ ਰਹੀਆਂ ਨੇ। ਅੱਜ ਵੀ ਰਣਜੀਤ ਨਗਰ ਦੇ ਵਿੱਚ ਜਿਹੜੇ ਕਿ ਐਨ ਆਰ ਆਈ ਪਰਿਵਾਰ ਹੈ, ਉਹ ਬਾਹਰ ਬੈਠਾ ਅਮਰੀਕਾ ਦੇ ਵਿੱਚ, ਉਸਦੇ ਜਿਹੜੇ ਪਰਿਵਾਰਕ ਮੈਂਬਰ ਨੇ, ਜਿਨ੍ਹਾਂ ਕੋਲ ਇਸ ਘਰ ਦੀਆਂ ਚਾਬੀਆਂ ਨੇ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਪੁਲਿਸ ਨੂੰ ਕਿ ਇਸ ਘਰ ਨੂੰ ਜਿਹੜਾ ਹੈਗਾ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ।
ਤੁਹਾਡੇ ਲਈ ਆ। ਤੁਸੀਂ ਬੀਜੀ ਨੂੰ ਮੈਂ ਮੇਰੇ ਕੋਲ ਹੈਗਾ ਨੰਬਰ ਉਹਦਾ,
ਸੀਸੀਟੀਵੀ ਕੈਮਰੇ ਜਿਹੜੇ ਹੈਗੇ ਆ ਆਸੇ-ਪਾਸੇ ਦੇ ਪੁਲਿਸ ਖੰਗਾਲ ਰਹੀ ਹੈ, ਪਰ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਪੰਜ ਲੱਖ ਦੇ ਕਰੀਬ ਘਰ ਦਾ ਸਮਾਨ ਜਿਹੜਾ ਸੀਗਾ ਚੋਰ ਲੈ ਕੇ ਫਰਾਰ ਹੋ ਚੁੱਕੇ ਨੇ।
ਤਿਹੱਤਰ ਸੱਤ ਅੱਠ ਤਿੰਨ ਸੱਤ
ਪਰ ਹੁਣ ਇੱਕ ਸਵਾਲ ਹੈਗਾ ਕਿ ਪੁਲਿਸ ਇਹਨਾਂ ਚੋਰਾਂ ਨੂੰ ਕਦੋਂ ਤੱਕ ਕਾਬੂ ਕਰਦੀ ਹੈ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।
ਡਬਲ ਸੱਤ ਪਰਮਿੰਦਰ।
ਜਿਹੜੀਆਂ ਦੋ ਸਾਰਾ ਸਮਾਨ ਭਰ
ਆ ਉੱਪਰੋਂ ਏਸੀ ਦੇ ਜਿਹੜੇ ਤਾਰਾਂ ਲਾਈਆਂ ਖੰਡ ਦੇ।
ਮੋਟਰਸਾਈਕਲ ਬਚਿਆ
ਮੋਟਰਸਾਈਕਲ ਦੀ ਚਾਬੀ ਲਾਈ ਆ।
ਹੈ।
ਗੋਪੀ ਕਹਿੰਦਾ ਚਾਬੀ ਤਾਂ ਅੰਦਰ ਸੀ।
ਮੈਂ ਨਾ
ਅੱਛਾ, ਦੂਜਾ
ਆਹ ਵੀ ਲੈ ਕੇ ਜਾਣਾ ਸੀ।
ਆਹ ਦੇਖੋ, ਸਾਰੇ ਲਖੰਡ ਦੇ ਰੱਖਿਆ ਹੈ।
ਨਾਲ ਨਾਲ ਜਾਣਾ ਹੀ ਨਹੀਂ।
ਏਸੀ ਉਸੀ ਏਸੀ ਏਸੀ ਫਿਲਟਰ
ਇਹਦਾ ਚਲੋ ਬੈਟਰ।
ਕਿੱਥੇ ਸੀਗੇ ਤੁਸੀਂ?
ਕਿੱਦਾਂ ਅੰਦਰ
ਅਹ, ਦੇਖਿਆ ਕਿ ਨਹੀਂ ਪਹਿਲਾਂ?
ਆ ਆ ਵੀ ਲਿਜਾਣਾ ਸੀ ਇਹਨਾਂ ਨੇ, ਮਸਾਂ ਹੀ ਰਹਿ ਗਿਆ।
ਦੇਖਿਆ ਕਿ ਆ ਗੁਆਂਢੀਆਂ ਦੇ ਕਿਰਾਏਦਾਰ ਆਏ ਉੱਪਰ।
ਗੇਟ ਖੋਲੋ।
ਅੱਛਾ ਅੱਛਾ, ਇਧਰ ਮੱਲੇ ਪਾਸੇ।
ਸਾਢੇ ਕੁ ਬਾਰਾਂ ਵਜੇ ਇਹਨਾਂ ਰੌਲਾ ਪਾਇਆ ਸੀ ਤਾਂ ਅੰਦਰ।
ਜਾਂ ਤਾਂ ਫੇਰ ਦਿਹਾੜੀ ਲਾਈ ਪਹਿਲਾਂ ਪੱਠਾ ਪੁੱਠਾ ਪਾਲਣਾ।
ਹੋ ਸਕਦਾ ਵੀ ਇਹ ਪਹਿਲਾਂ ਵੀ ਆਏ ਹੋਣ।
ਹਾਂ,
ਕਿਉਂਕਿ ਜਿਹੜਾ ਜਿਹੜੇ
ਇੱਕ ਦਿਨ ਥੋੜ੍ਹਾ ਫੜ ਸਕਦੇ ਯਾਰ, ਸਾਢੇ ਕੁ ਬਾਰਾਂ ਵਜੇ।
ਔਰ ਉਹ
ਬੰਦੇ ਨੂੰ ਪਤਾ ਹੁੰਦਾ ਏਸੀ ਲਾਉਣਾ ਕਿੱਦਾਂ।
ਛੇਤੀ ਪਤਾ ਹੀ ਲੱਗਦਾ, ਕਿਉਂਕਿ ਉਹਨਾਂ ਦਾ ਸਮਾਨ ਵੀ ਦੂਜਾ ਸਕਿਉਰਟ ਵਾਲਿਆਂ ਦਾ ਹੀ ਆ ਸਮਾਨ ਸਾਰਾ, ਥੋੜੀ ਥੋੜੀ ਲੇਬਰ ਵਾਲਿਆਂ ਦੀ ਆ
ਅਣਜਾਣ ਬੰਦੇ ਦਾ ਕਵਰ ਨਹੀਂ ਲਾਉਣਾ ਹੋਣਾ ਮੂਹਰੇ ਏਸੀ ਕਿੱਦਾਂ।
ਆਹ ਦੇਖੋ, ਸਾਰੇ ਕਿੱਦਾਂ ਚੈੱਕ
ਦੂਜਾ।
ਦੇਖੋ ਤਾਂ
ਆਹ ਤਾਂ ਜਿਹੜੀਆਂ ਖੜੀਆਂ ਤੇ ਜਾਣਦੇ ਖੜੀਆਂ।
ਲੈਣਾ ਜੁੱਤੀਆਂ ਉਹ ਜਦੋਂ ਖਲਾਰ ਕੋ ਸੱਟਿਆ ਸਾਰਾ
ਜਦੋਂ ਰੌਲਾ ਗੇਟ ਨਹੀਂ ਗਏ ਇੱਧਰ।
ਨਹੀਂ, ਗਏ ਫਿਰ ਉੱਧਰ ਦੀ ਆਪਣੇ ਗੇਟ ਤੋਂ ਗਏ ਤਾਂ ਗੇਟ ਬੰਦ ਸੀਗਾ।
ਐਂਟਰ ਉੱਪਰ ਦੀ ਹੋਇਆ।
ਨਹੀਂ, ਗੇਟ ਤਾਂ ਬੰਦ ਹੀ, ਗੇਟ ਤਾਂ ਜਿੱਦਾਂ ਤੋੜਿਆ ਇਹ ਤੇ ਗੇਟ ਇਹ ਤਾਂ ਖੁੱਲ੍ਹਾ ਹੀ ਛੱਡ ਗਏ।
ਇਹਨਾਂ ਨੇ ਜੋ ਰੌਲੀ ਪਈ, ਗੇਟ ਤੋਂ ਗਏ ਨਾ।
ਇਹ ਤਾਂ ਖੁੱਲ੍ਹਾ ਹੀ ਛੱਡ ਗਏ ਨਾ, ਗੇਟ ਤਾਂ ਲਾਇਆ ਉਹਨਾਂ ਨੇ। ਜਦੋਂ ਗੇਟ ਖੁੱਲ੍ਹਾ ਸੀ, ਖੁੱਲ੍ਹਾ ਸੀ।
ਸਿਲੰਡਰ ਵੀ।
ਸਿਲੰਡਰ ਆ ਜਿਹੜੇ ਲਾਏ ਆ, ਇਹ ਖੰਡ ਦੇ ਲਾਏ
ਉਹ ਮੇਰੇ ਖਿਆਲ ਮਾਈਕਰੋ ਵਗੈਰਾ ਵੀ ਸੀ ਉਹਨਾਂ
ਮਾਈਕਰੋ ਵੀ ਲੈ ਗਏ।
ਮਾਈਕ
ਮਾਈਕਰੋ ਕੀਤਾ ਉਹਨੇ ਰੱਸੀ ਪਾ ਲਈ।
ਆ ਸਾਰਾ ਖੰਡ ਲਈ ਰੱਖਿਆ ਹੈ।
ਹਾਲੇ ਯਾਦ ਹੀ ਰੱਖਿਆ ਸੀ ਅਜੇ, ਬਾਕੀ ਭੱਜ ਗਏ।
ਹਾਂ, ਬਾਹਰ ਲੱਗੇ
ਬਾਹਰ ਦੱਸਿਆ ਗਲੀ 'ਚ, ਇੱਥੇ ਸੀਗਾ। ਇਧਰੋਂ ਏਸੀ ਲਾਇਆ, ਇਨਵਰ- ਇੱਥੇ ਇਨਵਰਟਰ ਸੀਗਾ,
ਆ। ਦੇਖਣਾ ਵੀ ਆਪਣੇ ਗੁਆਂਢੀ ਦੇ
ਇਨਵਰਟਰ ਮਾਈਕ੍ਰੋਵੇਵ।
ਆਰਓ।
ਕੈਮਰਾ ਹੈਗਾ, ਪਹਿਲਾਂ ਇੱਥੇ ਚੈੱਕ ਕਰ ਲਓ, ਠੀਕ ਹੈ?
ਉਹਦੇ ਵਿੱਚ ਨਹੀਂ ਕੁਛ ਵੀ ਹੁੰਦਾ ਦੇਖਿਆ।
ਨਹੀਂ ਨਹੀਂ, ਪਿੱਛੋਂ ਨਿਕਲ ਆ ਰਸਤੇ 'ਚ ਲੱਗਾ ਆ, ਬੰਨ ਕੇ ਰੱਖਿਆ, ਸ਼ਾਇਦ ਖੰਡ ਲਈ ਰੱਖਿਆ ਆ ਜਿਹੜਾ ਬੰਨ ਕੇ ਰੱਖਿਆ ਜਾਂ ਚਾਦਰਾਂ ਉਦਾਂ ਹੀ ਸਿੱਟੀਆਂ।
ਮੈਂ ਤੁਹਾਨੂੰ ਬਾਅਦ ਚ ਕਰਾਂਗਾ ਚੋਰੀ ਹੋਈ ਆ, ਮੈਂ ਕਿਤੇ। ਨਹੀਂ ਲਵਾਇਆ ਸੀ
ਮੇਰੀ ਤਾਂ ਨਹੀਂ ਫੋਟੋ ਆਉਂਦੀ?
ਟੂਟੀ।
ਨਹੀਂ, ਮੈਂ ਵੀ।
ਮਾਈਕ੍ਰੋਵੇਵ ਵੀ ਆ। ਮਾਈਕ੍ਰੋਵੇਵ ਉਦੋਂ ਤਾਂ ਸਹੀ ਪਤਾ ਕਿੰਨਾ ਕੰਮ ਚਾਹੀਦਾ ਸੀ।
ਅੱਛਾ।
ਆ ਵੀ ਤੋੜਿਆ ਜੀ, ਇੱਥੇ ਦੀ ਨਿਕਲਿਆ। ਪੁਰਾਣੀਆਂ ਟੇਪਾਂ ਟੇਪਾਂ ਸਭ ਕੱਢ ਕੇ ਰੱਖੀਆਂ ਨਾ ਜੋ ਅਸੀਂ।
ਅੱਛਾ ਦੇਖੋ, ਇੱਕ ਇੱਕ ਚੀਜ਼ ਹੋਰ ਆ, ਉਹਨਾਂ ਨੂੰ ਪਤਾ ਆ ਵੀ ਕੁੰਡੀ ਇੱਥੇ ਆ, ਬੰਦੇ ਨੂੰ ਆ। ਆ ਥੱਲਿਓਂ ਖੋਲ ਕੇ ਇੱਥੋਂ ਕੁੰਡੀਆਂ ਖੋਲੀਆਂ ਹੱਥ ਪਾ ਕੇ।
ਥੱਲੇ ਦੀ ਕੁੰਡੀ ਨਹੀਂ।
ਮੋਟਰਸਾਈਕਲ ਦੀ ਚਾਬੀ ਵੀ ਗੋਪੀ ਕਹਿੰਦਾ ਬਸ ਅੰਦਰ ਰੱਖੀ ਆ। ਇਹਦੀ ਖੜੀ, ਬਾਕੀ ਕੈਮਰੇ ਲੱਗੇ ਆ ਚਾਰ ਚੁਫੇਰੇ, ਕੈਮਰਿਆਂ ਤੋਂ ਪਤਾ ਲੱਗ ਜਾਂਦਾ ਕਿੰਨੇ ਵਜੇ ਪਹਿਲਾਂ ਵੀ ਆਏ ਆ।
ਰਾਤੀ ਕਾਲ ਕੀਤੀ ਕਿਸੇ ਨੂੰ ਤੁਸੀਂ?
ਨਹੀਂ ਜੀ, ਰਾਤ ਅਸੀਂ ਐਸਐਚਓ ਦੇ ਫੋਨ ਤੇ ਕੀਤੀ ਸੀ, ਉਹ ਚੱਕਿਆ ਨਹੀਂ ਫੋਨ।
ਨਹੀਂ ਤਾਂ ਰਾਤ ਨੂੰ ਅੱਠ ਨੌ ਵਜੇ ਉਹਦੇ ਲੋ ਹੁੰਦੀ ਟਾਈਮ ਹੁੰਦਾ।
ਹਾਂਜੀ ਹਾਂਜੀ।
ਇਹਦਾ ਮਤਲਬ ਪਹਿਲਾਂ ਵੀ ਉਹ ਆਏ, ਕਿਸੇ ਨੂੰ ਪਤਾ ਨਹੀਂ ਲੱਗਿਆ। ਇੰਨਾ ਸਮਾਨ ਰੱਖਦਾ ਇਹਨਾਂ ਇਹ ਤਾਂ ਇੱਕ ਦੋ ਘੰਟੇ ਦਾ ਕੰਮ ਨਹੀਂ ਹੈ।
ਬਾਕਸ ਬੁਕਸ ਸੀਗੇ।
ਆ ਠੀਕ ਹੈ, ਇਹ ਤਾਂ ਨਹੀਂ ਲੱਗਦਾ ਕੁਛ।
ਨਹੀਂ, ਇੱਥੇ ਪਿਆ ਸੀ।
ਇੱਥੇ ਨਹੀਂ ਕੋਈ।
ਉੱਥੇ ਮਾਈਕ੍ਰੋਵੇਵ।
ਸਿਲੰਡਰ ਥੱਲੇ ਵੀ ਮਾਈਕ੍ਰੋਵੇਵ ਉੱਪਰ ਪਿਆ ਹੈਗੇ।
ਦੋ ਸਿਲੰਡਰ।
ਇਹ ਕਾਪੀਆਂ ਤੇ ਆਪਣੀਆਂ ਆਪਣੀਆਂ ਸਾਰੀਆਂ।
ਕਾਗਜ਼ ਇਹ ਸਾਂਭਣ ਵਾਲੇ ਆ ਆਹ।
ਹਾਂਜੀ ਹਾਂਜੀ, ਉਹ ਕਹਿੰਦਾ ਲੈ ਕੇ ਆਇਓ, ਦਸ ਦਸ ਸੀਗੇ।
ਹਾਂ, ਇੱਥੇ ਰੱਖੀਆਂ ਸੀ ਮੈਂ ਕੱਟ ਕੇ ਕਾਪੀਆਂ ਵੀ ਤਾਂ ਦੇਖ ਲਓ ਬੈਂਕ ਵਾਲੀ।
ਬੁਲਟ 'ਚ ਤੇਲ ਹੈ ਨਹੀਂ ਨਾ ਜਾਣ ਲੱਗੇ ਕੱਢ।
ਸਰ, ਕੀ ਨਾਮ ਜੀ?
ਮੈਂ ਸੁਖਵਿੰਦਰ ਗੜਵਾਲ, ਸੀਨੀਅਰ ਆਗੂ ਆਮ ਆਦਮੀ ਪਾਰਟੀ। ਔਰ ਸਾਨੂੰ ਸਵੇਰੇ ਇੱਥੋਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਅਹ ਕਿ ਇੱਥੇ ਰਣਜੀਤ ਨਗਰ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਜੀ ਆ, ਜਿਨ੍ਹਾਂ ਦੇ ਪੁੱਤਰ ਅਮਨਦੀਪ ਸਿੰਘ ਔਰ ਗੁਰਪ੍ਰੀਤ ਸਿੰਘ, ਜਿਹੜੇ ਐਨ ਆਰ ਆਈ ਨੇ, ਬਾਹਰ ਰਹਿੰਦੇ ਨੇ, ਵਿਦੇਸ਼ ਵਿੱਚ ਨੇ। ਔਰ ਉਹਨਾਂ ਨੂੰ ਅਹ ਬਾਹਰ ਫੋਨ ਗਿਆ ਵੀ ਅਹ ਇਹਨਾਂ ਦੇ ਗੁਆਂਢੀਆਂ ਵੱਲੋਂ ਕਿ ਤੁਹਾਡੇ ਰਾਤ ਕੋਈ ਚੋਰੀ ਵਗੈਰਾ ਹੋਈ ਆ। ਔਰ ਸਾਨੂੰ ਉਹਨਾਂ ਨੇ ਇਨਫੋਰਮ ਕੀਤਾ ਵੀ ਜਾ ਕੇ ਦੇਖ ਕੇ ਔਰ ਜੋ ਵੀ ਬਣਦੀ ਕਾਰਵਾਈ ਆਪਾਂ ਕਰਵਾਉਣੀ ਆ। ਅਸੀਂ ਇੱਥੇ ਪਹੁੰਚੇ ਆ। ਜਿਸ ਤਰ੍ਹਾਂ ਮੌਕੇ ਤੇ ਦੇਖਿਆ ਕਿ ਜੋ ਗੁਆਂਢੀਆਂ ਨੇ ਵੀ ਦੱਸਿਆ ਵੀ ਰਾਤੀ ਅ, ਸਾਢੇ ਕੁ ਬਾਰਾਂ ਵਜੇ ਉਹਨਾਂ ਨੇ ਕਿਤੇ ਦੇਖਿਆ ਘਰ ਦੇ ਵਿੱਚ ਕੋਈ ਟਾਰਚ ਵਗੈਰਾ ਚਲਾ ਰਹੇ ਸੀ ਜਾਂ ਕੋਈ ਹਰਕਤ ਦੇਖੀ, ਉਹਨਾਂ ਨੇ ਰੌਲੀ ਪਾਈ, ਸ਼ੋਰ ਮਚਾਇਆ ਤੇ ਉਹ ਜਿਹੜੇ ਬੰਦੇ ਇੱਥੋਂ ਭੱਜ ਗਏ। ਔਰ ਆ ਕੇ ਜੋ ਦੇਖਿਆ ਇੱਥੇ ਤੇ ਉਹਨਾਂ ਦੇ ਘਰ ਕਾਫੀ ਨੁਕਸਾਨ ਕੀਤਾ ਹੋਇਆ। ਉਹਨਾਂ ਦੇ ਘਰੋਂ ਜੋ ਵੀ ਵੱਡਾ ਵੱਡਾ ਸਮਾਨ ਸੀਗਾ, ਜਿੱਦਾਂ ਏਸੀ ਸੀਗਾ, ਇਨਵਰਟਰ ਸੀਗਾ, ਆਰ ਓ ਸੀਗਾ, ਹੀਟਰ, ਗੀਜ਼ਰ ਵਗੈਰਾ, ਸਿਲੰਡਰ ਔਰ ਇਸ ਤਰ੍ਹਾਂ ਜਿਹੜਾ ਹੋਰ ਬਹੁਤ ਐਲ ਸੀ ਡੀ ਵਗੈਰਾ, ਜਿਹੜਾ ਵੱਡਾ ਵੱਡਾ ਮੇਜਰ ਸਮਾਨ ਸੀਗਾ, ਉਹ ਚੋਰੀ ਕਰਕੇ ਉਹ ਲੈ ਗਏ ਆ। ਔਰ ਬਾਕੀ ਵੀ ਉਹਨਾਂ ਦੀ ਕੋਸ਼ਿਸ਼ ਸੀ ਲਿਜਾਣ ਦੀ, ਜਾਂ ਹੋ ਸਕਦਾ ਉਹਨਾਂ ਦਾ ਬਾਕੀ ਕੁਝ ਬਚਾਅ ਹੋ ਗਿਆ ਗੁਆਂਢੀਆਂ ਦੇ ਸਤਰਕ ਹੋਣ ਦੇ ਨਾਲ। ਔਰ ਸਮਾਨ ਅੰਦਰ ਸਾਰਾ ਬਹੁਤ ਮਾੜੀ ਹਾਲਤ ਵਿੱਚ ਸਿੱਟਿਆ ਹੋਇਆ, ਖਿਲਾਰਿਆ ਹੋਇਆ ਸਾਰਾ। ਇੱਕ ਇੱਕ ਚੀਜ਼ ਜਿਹੜੀ ਉਹਨੀ ਉਹਨੂੰ ਅਹ, ਘੋਖਣ ਦੀ ਕੋਸ਼ਿਸ਼ ਕੀਤੀ ਆ।
ਔਰ ਉਹਨਾਂ ਨਾਲ ਗੱਲਬਾਤ ਹੋਈ ਆ ਉੱਥੇ ਬਾਹਰ ਵੀ, ਵਿਦੇਸ਼ ਵਿੱਚ ਵੀ, ਔਰ ਇਹ ਜੋ ਨੁਕਸਾਨ ਹੋਇਆ ਉਹਨਾਂ ਦਾ, ਘੱਟੋ ਘੱਟ ਪੰਜ ਕੁ ਲੱਖ ਦਾ ਜੋ ਐਸਟੀਮੇਟ ਹੈਗਾ ਵੀ ਇੰਨਾ ਕੁ ਨੁਕਸਾਨ ਹੋਇਆ। ਬਾਕੀ ਉਹਨਾਂ ਦੇ ਕਹਿਣ ਮੁਤਾਬਕ ਕੋਈ ਜ਼ਿਆਦਾ ਜਿਹੜਾ ਅ, ਉਹਨਾਂ ਨੇ ਕੋਈ ਨਗਦੀ ਜਾਂ ਅ, ਜਿਹੜਾ ਗੋਲਡ ਜਾਂ ਇੱਦਾਂ ਦਾ ਕੋਈ ਆਰਨਾਮੈਂਟ ਨਹੀਂ ਰੱਖਿਆ ਸੀ, ਜਿਹਦੇ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਲੇਕਿਨ ਫਿਰ ਵੀ ਇਹ ਪੰਜ ਕੁ ਲੱਖ ਦਾ ਨੁਕਸਾਨ ਕਰ ਗਏ ਆ। ਤੋਂ ਪੁਲਿਸ ਨੂੰ ਇਨਫੋਰਮ ਕੀਤਾ, ਉਹ ਆ ਕੇ ਤਫਤੀਸ਼ ਕਰ ਰਹੇ, ਮੌਕੇ ਤੇ ਦੇਖ ਰਹੇ ਸਾਰਾ। ਜੋ ਵੀ ਅੱਗੇ ਅ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਇਹਦੀ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਗੜਵਾਲ ਸਾਹਿਬ, ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਹਾਂ, ਸੀਸੀਟੀਵੀ ਕੈਮਰੇ ਇੱਕ ਦਿਨ ਨਾਲ ਹੀ ਹੈਗੇ ਆ ਔਰ ਬਾਕੀ ਗਲੀ ਦੇ ਵਿੱਚ ਹੈਗੇ ਸੀਸੀਟੀਵੀ ਕੈਮਰੇ, ਔਰ ਪੁਲਿਸ ਵਾਲੇ ਕਰ ਰਹੇ ਇਨਵੈਸਟੀਗੇਟ, ਮੌਕੇ ਤੇ ਪਹੁੰਚੇ ਆ ਔਰ ਉਹ ਦੇਖ ਰਹੇ ਸਾਰਾ। ਦੇਖ ਕੇ ਵੀ ਅ, ਅਗਰ ਕੋਈ ਕਲੂ ਮਿਲਦੇ ਆ ਤੇ ਜ਼ਰੂਰ ਉਹਨਾਂ ਤੱਕ।
ਜਿਹੜੇ ਚੋਰ ਆਏ ਨੇ ਉਹ ਕਿੱਧਰ ਦੀ ਆਏ ਨੇ, ਕੁਝ ਪਤਾ ਲੱਗਾ?
ਦੇਖੋ, ਹਾਲੇ ਇੱਥੋਂ ਜੋ ਘਰ ਦੇ ਵਿੱਚ ਹਾਲਾਤ ਦੇਖੇ ਉਹਦੇ ਮੁਤਾਬਕ ਤੇ ਜਿੱਦਾਂ ਲੱਗਦਾ ਵੀ ਅਮ, ਉਹਨਾਂ ਦੇ ਮੇਨ ਡੋਰ ਵੀ ਜਿਹੜਾ ਥੱਲੇ ਵਾਲਾ ਉਹ ਵੀ ਤੋੜਿਆ ਹੋਇਆ, ਉਹਦਾ ਲੋਕ ਜਿਹੜਾ ਤੋੜਿਆ ਹੋਇਆ, ਲੇਕਿਨ ਉੱਪਰੋਂ ਵੀ ਜਿਹੜੀ ਐਂਟਰੀ ਆ ਉਹ ਵੀ ਬੜੇ ਮਤਲਬ ਇਦਾਂ ਲੱਗਦਾ ਜਿੱਦਾਂ ਕਿ ਜਾਣਕਾਰ ਦਾ ਕੰਮ ਹੈ, ਜਿਹਨੂੰ ਪਤਾ ਆ। ਔਰ ਉਸ ਜਗ੍ਹਾ ਤੋਂ ਉਹਨੂੰ ਤੋੜਿਆ ਗਿਆ, ਕੁੰਡੀ ਨੂੰ ਥੱਲੋਂ ਤੋੜ ਕੇ ਕੁੰਡੀ ਖੋਲੀ ਗਈ ਹੱਥ ਪਾ ਕੇ ਔਰ ਉੱਥੋਂ ਐਂਟਰੀ ਕੀਤੀ। ਉਹ ਤੋਂ ਲੱਗਦਾ ਵੀ ਕੋਈ ਨਾ ਕੋਈ ਹੋ ਸਕਦਾ ਜਿਹਨੂੰ ਇਸ ਘਰ ਦੇ ਬਾਰੇ ਪੂਰਾ ਪਤਾ, ਨੌਲੇਜ ਆ, ਹੋ ਸਕਦਾ ਕੋਈ ਇਦਾਂ ਦਾ ਵੀ ਸ਼ਖਸ ਹੋਵੇ। ਤੋ ਬਾਕੀ ਪੁਲਿਸ ਵਾਲੇ ਕਰ ਰਹੇ ਆ, ਕੈਮਰੇ ਵੀ ਤਫਤੀਸ਼ ਕਰ ਰਹੇ ਆ। ਉਹਨਾਂ ਦੇ ਅਹ, ਆਂਢੀ ਗੁਆਂਢੀ ਰਿਸ਼ਤੇਦਾਰ ਖੜੇ ਨੇ ਨਾਲ, ਉਹ ਵੀ ਪਹੁੰਚੇ ਆ। ਬਾਕੀ ਉਹ ਵੀ ਦੱਸ ਸਕਦੇ ਵੀ ਉਹਨਾਂ ਨੂੰ ਅਹ, ਰਾਤ ਮੌਕੇ ਤੇ ਕੀ ਦੇਖਿਆ ਔਰ ਕਿਹੋ ਜਿਹੀ ਕਾਰਵਾਈ ਹੋਈ।
ਕੀ ਗੱਲ ਹੋਈ ਅੱਜ?
ਸਾਢੇ ਕੁ ਬਾਰਾਂ ਵਜੇ ਸਾਡੇ ਗੁਆਂਢ 'ਚ ਨਵੇਂ ਕਿਰਾਏਦਾਰ ਆਏ ਆ ਜੀ। ਉਹਨਾਂ ਨੇ ਸਾਨੂੰ ਦਰਵਾਜ਼ੇ ਖੜਕਾਏ ਆ, ਫਿਰ ਅਸੀਂ ਬਾਹਰ ਆਏ ਆ। ਬਾਹਰ ਆ ਕੇ ਦੇਖਿਆ ਤੇ ਫਿਰ ਮੈਂ ਮਾਸਟਰ ਜੀ ਦਾ ਚਾਬੀ ਉਹਨਾਂ ਦੇ ਕੋਲ ਕੋਲ ਗਿਆ ਤੇ ਉਹ ਵੀ ਆ ਗਏ ਆ। ਆ ਕੇ ਦੇਖਿਆ ਤੇ ਸਾਰੇ ਅਸੀਂ ਤਿੰਨ ਚਾਰ ਮੁਹੱਲੇ ਵਾਲੇ ਇਕੱਠੇ ਅੰਦਰ ਦੇਖਿਆ ਤਾਂ ਅੰਦਰ ਕਾਫੀ ਨੁਕਸਾਨ ਹੋਇਆ ਪਿਆ ਸੀਗਾ। ਅਲਮਾਰੀਆਂ ਦੇਖੀਆਂ ਟੁੱਟੀਆਂ ਪਈਆਂ ਸੀਗੀਆਂ, ਕੱਪੜੇ ਖਿਲਰੇ ਪਏ ਸੀਗੇ। ਫਿਰ ਸਾਨੂੰ ਪੂਰੀ ਸ- ਸਮਾਨ ਬਾਰੇ ਜਾਣਕਾਰੀ ਨਹੀਂ ਸੀ। ਸਵੇਰੇ ਪਤਾ ਲੱਗਾ ਆਰ ਓ ਵੀ ਲੈ ਗਏ ਆ, ਗੀਜ਼ਰ ਵੀ ਲੈ ਗਏ ਆ।
ਇਹ ਇਹ ਬੰਦ ਪਈ ਕੋਠੀ, ਇੱਥੇ ਰਹਿੰਦਾ ਨਹੀਂ ਕੋਈ ਵੀ?
ਇੱਥੇ ਰਹਿੰਦੇ ਨਹੀਂ ਹੁੰਦੇ, ਜਿਹੜੇ ਇਹਦੇ ਮਾਲਕ ਆ ਵਿਦੇਸ਼ ਵਿੱਚ ਰਹਿ ਰਹੇ ਜੀ।
ਕੀ ਨਾਮ ਆ ਮਾਲਕਾਂ ਦਾ?
ਅਮਰਜੀਤ ਸਿੰਘ।
ਇੱਕ ਦਿਨ ਪੁਰਾਣਾ ਵੀ ਦੇਖਣਾ।
ਅਮਰਜੀਤ ਸਿੰਘ।
ਹਾਂਜੀ, ਮਾਸਟਰ ਜੀ।
ਕਿੱਥੇ ਰਹਿੰਦੇ ਹੋ?
ਇਹ ਇਹ ਅਮਰੀਕਾ ਰਹਿ ਰਹੇ ਜੀ।
ਬਾਬੂ ਜੀ, ਸਾਢੇ ਬਾਰਾਂ ਦਾ ਰੌਲਾ ਪਿਆ ਹਨੇਰਾ ਦਾ ਨੌ
ਤੇ ਗੁਆਂਢੀਆਂ ਨੂੰ ਪਤਾ ਲੱਗਾ?
ਇਹ ਨਾ ਗੁਆਂਢ ਸਾਨੂੰ ਸਾਢੇ ਬਾਰਾਂ ਵਜੇ ਪਤਾ ਲੱਗਾ ਜੀ।
ਵਜੇ।
ਅੱਛਾ, ਤੇ ਉਸ ਤੋਂ ਬਾਅਦ ਕੀ ਤੁਸੀਂ ਪੁਲਿਸ ਨੂੰ ਕਾਰਵਾਈ ਕੀਤੀ?
ਨਹੀਂ, ਅਸੀਂ ਫਿਰ ਜਿਹੜਾ ਐਸਐਚਓ ਸਾਹਿਬ ਦਾ ਫੋ- ਇਹ ਫੋਨ ਉੱਤੇ ਫੋਨ ਕੀਤਾ ਸੀਗਾ ਰਾਤ, ਕਮਲਜੀਤ ਨੇ ਚੱਕਿਆ ਨਹੀਂ ਕਿਸੇ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਦੀ ਤਫਤੀਸ਼ ਕਰਕੇ ਆਲੇ ਦੁਆਲੇ ਕੈਮਰੇ ਦੇਖਿਓ, ਚੋਰਾਂ ਨੂੰ ਫੜਿਆ ਜਾਵੇ ਅਤੇ ਜਿਹੜਾ ਮ- ਨੁਕਸਾਨ ਹੋਇਆ ਉਹਨਾਂ ਨੂੰ ਦਵਾਇਆ ਜਾਵੇ ਜੀ।
ਜੀ, ਕੀ ਨਾਮ ਜੀ?
ਉਹ ਵੀ ਕੈਮਰੇ ਲੱਗੇ
ਪ੍ਰਦੀਪ ਸਿੰਘ।
ਕੀ ਗੱਲਬਾਤ ਹੋਈ ਆ?
ਮੋੜ ਤੇ ਵੀ ਲੱਗੇ, ਉੱਥੋਂ ਪਤਾ ਲੱਗਾ।
ਮੇਰੇ ਤਾਇਆ ਜੀ ਦੀ ਕੋਠੀ ਹੈ ਜੀ ਇਹ, ਮੈਂ ਤਾਂ ਪਿੰਡ ਰਾਜੋਵਾਲ ਚ ਰਹਿੰਦਾ ਹਾਂ।
ਸਾਰਾ ਕੁਛ ਸਭ ਕੁਝ ਚੈੱਕ ਕਰਾਂਗੇ।
ਤੇ ਉਹਨਾਂ ਦਾ ਸਵੇਰੇ ਮੈਨੂੰ ਤਾਇਆ ਜੀ ਦੇ ਮੁੰਡੇ ਦਾ ਫੋਨ ਆਇਆ ਸੀ, ਮੇਰੇ ਬ੍ਰਦਰ ਦਾ।
ਤੁਹਾਡੇ ਮਹੱਲੇ ਦੇ ਤੁਸੀਂ ਤਾਂ ਹੁਣ ਤੱਕ ਕੀਤੇ ਨਹੀਂ ਚੈੱਕ, ਹਨਾ?
ਨਹੀਂ,
ਮੈਂ ਹੁਣ
ਉਹਨਾਂ ਨੇ ਦੱਸਿਆ ਵੀ ਏਦਾਂ ਚੋਰੀ ਹੋਈ ਆ, ਵੀ
ਰਾਤ ਨੇ ਰਾਤ ਹੀ ਕੀਤੇ ਜੀ, ਉੱਥੇ ਥੋੜੀ ਜਿਹੀ ਮੂਵੀ
ਲੱਭਾ ਨਹੀਂ
ਤੂੰ ਜਾ।
ਬਣਾਈ ਆ।
ਜਦੋਂ
ਕੁਛ।
ਲਿਆ ਮਨਜੀਤ ਕਿੱਥੇ ਹੋ?
ਆਪ ਦੇਖਿਆ ਸਾਰਾ ਸਮਾਨ ਖੁੱਲਰਿਆ ਖੁੱਲਰਿਆ ਤੇ ਜਿੱਦਾਂ ਜੋ ਮੇਨ ਮੇਨ ਚੀਜ਼ਾਂ ਸੀ ਵੱਡੀਆਂ ਏਸੀ, ਪੂਰੀ ਤੇ ਹੋਰ ਮੇਨ ਮੇਨ ਚੀਜ਼ਾਂ ਸਾਰਾ ਪਰ
ਰਾਤ ਵਾਲੀ ਜਿਹੜੀ ਕਮਲਜੀਤ ਕਮਲਜੀਤ ਜਿਹੜੀ ਮੂਵੀ ਬਣਾਈ ਸੀ, ਕਮਲਜੀਤ ਨੇ ਥੋੜਾ ਜਿਹਾ ਕਹਿੰਦਾ ਕਲਿੱਪ ਜਿਹਾ ਹੈਗਾ, ਫਿਰ ਪਤਾ ਨਹੀਂ ਲੱਗਦਾ ਪਿੱਛਾ ਦੇਖਦਾ।
ਉਹ ਦੇਖੀ ਨਹੀਂ, ਮੈਂ ਨਹੀਂ ਦੇਖੀ।
ਖਿਲਾਰਿਆ ਪਿਆ। ਉਹ ਜਿੱਦਾਂ ਚਲੇ ਤਾਏ ਹੁਣੀ ਫਰਵਰੀ
ਤੁਸੀਂ ਨਹੀਂ ਦੇਖੀ ਕਮਲਜੀਤ ਨੂੰ?
ਉਹਨੇ ਦੇਖੀ ਸੀ, ਉਹ ਹੁਣ ਸਕੂਲ ਗਿਆ ਹੋਇਆ।
ਦੇ ਬਾਹਰ ਪਏ ਹੋਏ ਆ, ਪਰ ਬੰਦ ਰਹਿੰਦਾ ਆ। ਤੇ ਕੋਈ ਨਹੀਂ, ਇਹ ਜਿੱਦਾਂ ਕੰਮ ਅੱਜ ਸਾਹਮਣੇ ਤੋਂ ਪਤਾ ਲੱਗਾ ਵੀ ਸਾਢੇ ਕੁ ਬਾਰਾਂ ਵਜੇ ਇੱਥੋਂ ਕੋਈ ਹਿੱਲ ਜੁਲ ਹੋਈ ਆ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਉਹ ਅ, ਅ, ਮੁਲਾਜ਼ਮ ਚੈੱਕ ਕਰ ਰਹੇ ਨੇ। ਉੱਦਾਂ ਇੱਥੇ ਰਸਤਾ ਤੇ ਆਪਣੀ ਚੱਲ ਰਿਹਾ ਹੈ ਮੇਨ, ਜਿੱਦਾਂ ਇਸ ਅ, ਹੋਰ ਕਲੋਨੀ ਨੂੰ ਹੋਰ ਰਸਤਾ ਨਹੀਂ ਆਉਂਦਾ, ਸਿੰਗਲ ਰਸਤਾ ਹੀ ਆ, ਰੋਡ ਆ।
ਦੋ ਤਿੰਨ ਘੰਟੇ ਕੰਮ ਹੋ ਨਹੀਂ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਗਿਆ ਨੂੰ ਬਾਹਰ?
ਇਹ ਫਰਵਰੀ, I think ਫਰਵਰੀ ਦਸ ਜਾਂ ਪੰਦਰਾਂ ਦੇ ਨੇੜੇ
ਹਾਂ, ਲਈ ਗਏ।
ਪਤਾ ਨਹੀਂ ਕਿੰਨੇ
ਉੱਦਾਂ। ਪੰਜ ਦੋ ਛੇ ਸਾਲ ਤੋਂ
ਇਹ ਨਹੀਂ ਪਤਾ ਹੁਣ ਕਿੰਨੇ ਦਿਨਾਂ ਦੇ ਆਉਂਦੇ ਆ।
ਕਿੰਨੇ ਦਿਨਾਂ ਦੇ ਆਉਂਦੇ ਆ, ਇਹ ਨਹੀਂ ਪਤਾ
ਬਾਹਰ ਰਹੇ ਨੇ, ਤਾਂ ਐਸ ਫਰਵਰੀ ਆਏ ਸੀ।
ਏਸੀ ਖੋਲੇ ਆ।
ਕਿੰਨੇ ਦਿਨਾਂ ਦਾ।
ਆਂਦੇ ਰਹਿੰਦੇ ਇੱਥੇ?
ਹਾਂਜੀ ਹਾਂ।
ਚਲੋ।
ਹਾਂਜੀ ਸਰ। ਸਰ, ਕੀ ਮਾਮਲਾ ਜੀ ਇਹ?
ਇਹ ਕੰਪਲੇਂਟ ਆਈ ਸੀ ਆਨਲਾਈਨ ਵੀ ਇੱਥੇ ਰਣਜੀਤ ਨਗਰ ਵਿੱਚ ਚੋਰੀ ਹੋਈ ਆ, ਮੌਕੇ ਤੇ ਆਏ ਆ। ਇਹ ਘਰ ਹੈਗਾ ਅਮਰਜੀਤ ਸਿੰਘ ਸਨ of Channan Singh ਦਾ ਜੀ, ਯੂ ਐਸ ਏ ਰਹਿੰਦੇ ਇਹ। ਤੇ ਇਹਨਾਂ ਦੇ ਜਿਹੜੇ ਲੁੱਕ ਆਫਟਰ ਵਾਸਤੇ ਇਹਨਾਂ ਨੇ ਮਨਜੀਤ ਸਿੰਘ, ਉਹਨਾਂ ਦਾ ਦੋਸਤ ਹੈਗੇ ਆ ਇੱਥੇ ਲੋਕਲ ਹੀ, ਉਹਨਾਂ ਨੂੰ ਦਿੱਤਾ ਹੋਇਆ। ਰਾਤ ਇਹ ਕਹਿੰਦੇ ਸਾਢੇ ਕੁ ਬਾਰਾਂ ਵਜੇ ਇੱਥੇ ਬੈਟਰੀਆਂ ਬੂਟਰੀਆਂ ਵੱਜਦੀਆਂ ਦੇਖੀਆਂ, ਗੁਆਂਢੀ ਉੱਠੇ ਆ ਤੇ ਆਪਣੇ ਉਹ ਬੰਦੇ ਭੱਜ ਗਏ ਆ ਜੋ ਵੀ ਚੋਰ ਹੈਗੇ ਸੀ। ਤੇ ਇਹਨਾਂ ਦੇ ਕਹਿਣ ਮੁਤਾਬਕ ਇੱਕ ਸਕੂਟਰੀ ਐਕਟਿਵਾ, ਉਹਨਾਂ ਦਾ ਨੰਬਰ ਇਹਨਾਂ ਨੂੰ ਨਹੀਂ ਪਤਾ, L C D, A C, R O, ਉਹ gas cylinder, microwave, inverter, battery, heater ਵਗੈਰਾ ਚੋਰੀ ਕਰਕੇ ਲੈ ਗਏ। ਹੁਣ ਜਿਸ ਹਿਸਾਬ ਨਾਲ ਆਪਾਂ ਆਉਂਦੇ ਆ, ਉਹਨਾਂ ਕੋਲ ਬਿਆਨ ਲਿਖਾਉਂਦੇ ਆ, ਜੋ ਬਿਆਨ ਹੋਊਗਾ ਕੈਮਰੇ ਵਗੈਰਾ ਚੈੱਕ ਕਰਦੇ ਆ, ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ?
ਮੈਂ ਤਾਂ ਆਸੇ ਪਾਸੇ ਦੇਖਦਾ ਹਾਂ ਤੇ ਮੌਕੇ ਤੇ ਆਇਆ, ਜਿੱਥੇ ਜਿੱਥੇ ਕੈਮਰੇ ਲੱਗੇ ਹੋਣਗੇ, ਕਿਉਂਕਿ ਇੱਕੋ ਹੀ ਸੜਕ ਜਾਂਦੀ ਹੈ ਇੱਥੋਂ ਬਾਹਰ ਨਿਕਲਣ ਵਾਸਤੇ। ਜੋ ਵੀ ਆਇਆ ਹੋਊਗਾ, ਜਿੰਨਾ ਸਮਾਨ ਇਹ ਦੱਸ ਰਹੇ ਆ, ਸਿਰ ਤੇ ਤੇ ਜਾ ਨਹੀਂ ਸਕਦਾ, ਕੋਈ ਨਾ ਕੋਈ ਵਹੀਕਲ ਜ਼ਰੂਰ ਹੋਊਗਾ, ਟ੍ਰੇਸ ਹੋ ਜਾਊਗਾ।